ਵੀ ਜੇ ਤੈਨੂੰ ਕੁਛ ਹੋਊਗਾ ਸਾਡੇ ਮੂਹਰੇ, ਸਾਡੇ ਮੂਹਰੇ ਸਾਡੇ ਨਾਲ ਕੋਈ ਟੱਕਰੇ, ਸਾਡੇ ਮਾਰੇ ਜਿਹੜੇ ਨੇ ਹਿੱਕ 'ਚ ਗੋਲੀ ਮਾਰਨੀ। ਬੜਾ ਮਿਹਨਤ ਕਰਕੇ ਭਰਾ ਉੱਠਿਆ। ਲੱਤਾਂ ਖਿੱਚਣ ਦੀ ਗੱਲ ਕਰਦਾ ਵੀ ਜਿਹੜਾ ਲੱਤਾਂ ਆ ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ, ਸੋਸ਼ਲ ਮੀਡੀਆ ਦੇ ਚੰਗੇ ਮੁੱਦਿਆਂ ਦੀ ਗੱਲ ਤਾਂ ਕੋਈ ਕਰਦਾ ਹੀ ਨਹੀਂ। ਉਹਨੇ ਸਨੈਪਚੈਟ ਉਹ ਪਾਤੀ ਜੀ, ਉਹਨੇ ਉਹ ਉਹਦੀ ਵੀਡੀਓ ਵਾਇਰਲ ਹੋ ਗਈ, ਉਹਦੀ ਉਹ ਹੋ ਗਈ, ਇਹਨਾਂ ਤੇ ਹੋਇਆ ਹੋਇਆ। ਜਾਂ ਜੇ ਕੋਈ ਚੰਗਾ ਕੰਮ ਕਰਦਾ ਹੋਵੇ, ਲੱਤਾਂ ਖਿੱਚਣ ਤੇ ਹੋਇਆ ਪਿਆ, ਬਸ ਆਹ ਕੁਛ ਹੋਇਆ ਹੋਇਆ। ਲੈ ਮੈਨੂੰ ਬੜਾ, ਤੁਹਾਨੂੰ ਮੈਂ ਕੱਲ੍ਹ ਦੀ ਮੈਂ ਵੀਡੀਓ ਦੇਖੀ ਹੈ ਨਾ, ਮੈਨੂੰ ਬੜਾ ਦੁੱਖ ਹੋਇਆ। ਆਪਣਾ ਨਾ ਗੁਲਾਬ ਆ, ਜਰਮਨ ਗਿਆ ਹੋਇਆ, ਤੇ ਉਹਦੀ ਮੈਂ ਵੀਡੀਓ ਦੇਖੀ, ਮੈਨੂੰ ਬੜਾ ਦੁੱਖ ਹੋਇਆ। ਉਹ ਬਹੁਤ, ਲੈ ਮੈਂ ਉਹਦੇ ਬਾਰੇ ਗੱਲ ਕਰਦਾ ਸਾਰੇ ਨੌਜਵਾਨਾਂ ਨੂੰ, ਮੈਂ ਉਹਦੇ ਨਾਲ ਡਟ ਕੇ ਖੜ੍ਹਾ, ਸਾਡੇ ਭਰਾ ਨਾਲ। ਮੈਂ ਉਹਨੂੰ ਪਹਿਲਾਂ ਵੀ ਉਹਨੂੰ ਗੱਲ ਕਹੀ, ਉਹਨੂੰ ਵੀ ਪਤਾ ਵੀ ਜੇ ਤੈਨੂੰ ਕੁਛ ਹੋਊਗਾ ਸਾਡੇ ਮੂਹਰੇ, ਸਾਡੇ ਮੂਹਰੇ ਸਾਡੇ ਨਾਲ ਕੋਈ ਟੱਕਰੇ, ਸਾਡੇ ਮਾਰੇ ਜਿਹੜੇ ਨੇ ਹਿੱਕ 'ਚ ਗੋਲੀ ਮਾਰਨੀ। ਬੜਾ ਮਿਹਨਤ ਕਰਕੇ ਭਰਾ ਉੱਠਿਆ। ਲੱਤਾਂ ਖਿੱਚਣ ਦੀ ਗੱਲ ਕਰਦਾ ਵੀ ਜਿਹੜਾ ਲੱਤਾਂ ਖਿੱਚੀ ਜਾਂਦੇ ਨੇ ਐਵੇਂ। ਮੈਂ ਉਹਨੂੰ 2010 ਤੋਂ ਲੈ ਕੇ ਅਸੀਂ ਐਸਡੀ ਕਾਲਜ ਤੋਂ ਸਾਡੀ ਦੋਸਤੀ ਪਈ ਹੋਈ ਆ, ਤੇ ਮੈਂ ਉਹਨੂੰ ਉਦੋਂ ਤੋਂ ਲੈ ਕੇ ਜਾਣਦਾ। ਉਹਨੂੰ ਬਹੁਤ ਤੰਗ ਪਰੇਸ਼ਾਨ ਉਹਨੂੰ ਕਰਦੇ ਨੇਗੇ ਹਨਾ ਲੋਕ। ਮੈਂ ਦੇਖਿਆ ਸਾਰੇ ਲੋਕਾਂ ਦਾ ਇਹੀ ਹੋਇਆ ਪਿਆ, ਕੋਈ ਕਿਸੇ ਪਾਸੋਂ ਡਰਾਉਂਦਾ ਧਮਕਾਉਂਦਾ, ਕੋਈ ਕਿਸੇ ਪਾਸੋਂ ਕਰਦਾ। ਕੋਈ ਇੱਥੇ ਮੈਂ ਦੇਖਿਆ ਕਮੈਂਟ ਪਾਈ ਜਾਣਗੇ, ਕੋਈ ਵੀਡੀਓ ਬਣਾ ਕੇ ਪਾਈ ਜਾਣਗੇ, ਦੇਖੋ ਜੀ ਸਾਡੀ ਗੱਲ ਨਹੀਂ ਸੁਣੀ, ਸਾਡੇ ਨਾਲ ਫੋਟੋ ਨਹੀਂ ਖਿਚਾਈ, ਸਾਡੇ ਨਾਲ ਇਹ ਨਹੀਂ ਕੀਤੀ, ਸਾਡੇ ਨਾਲ ਉਹ ਨਹੀਂ ਕੀਤੀ। ਇਹੋ ਜਿਹੀਆਂ ਗੱਲਾਂ ਕਰਕੇ ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇਗੇ। ਉਹ ਬੰਦਾ ਕਿੰਨੀ ਗਰੀਬੀ 'ਚ ਉੱਠਿਆ, ਕਿਵੇਂ ਕਿਵੇਂ ਮਿਹਨਤ ਕਰੀ, ਇਹ ਲੋਕ ਉਹਨੂੰ ਵੀ ਬਹੁਤ ਤੰਗ ਕਰਦੇ ਨੇਗੇ। ਮੈਂ ਦੇਖਿਆ ਕੋਈ ਕਿਉਂ ਯਾਰ ਕਿਸੇ ਨੂੰ ਮਿਹਨਤ ਕਰਦੇ ਬੰਦੇ ਨੂੰ ਤੰਗ ਕਰਦੇ ਹੋ? ਤਾਂ ਸਾਡੇ ਨਾਲ ਜ਼ਰੂਰ ਤੁਸੀਂ ਜਿਹੜੇ ਕੋਈ ਐਡੇ ਹੀ ਤੁਹਾਡੀ ਧੌਣ 'ਚ ਕਿੱਲਾ ਨਾ ਐਵੇਂ ਡਰਾਈ ਉਹਨੂੰ। ਪਹਿਲਾਂ ਤੈਨੂੰ ਮੈਂ ਛੋਟੀ ਜਿਹੀ ਗੱਲ ਆ, ਮੈਂ ਇੱਕੋ ਹੀ ਗੱਲ, ਮੈਂ ਆਪਦੇ ਛੋਟੇ ਭਰਾ ਨਾਲ ਖੜ੍ਹਾ, ਜਿੱਥੇ ਮਰਜ਼ੀ ਉਹਨੂੰ ਵੀ ਇਸ ਚੀਜ਼ ਦਾ ਪਤਾ, ਜਿਹਨੇ ਮਰਜ਼ੀ ਕੋਈ ਗੱਲ, ਜੇ ਕੋਈ ਗੱਲਬਾਤ ਜਿਹਨੇ ਕੋਈ ਆਉਣਾ ਤਾਂ ਕੈਨੇਡਾ ਦੇ ਵਿੱਚ ਸਾਰਾ ਉਹਨੂੰ ਕੈਨੇਡਾ ਸੁਣਨਾ ਚਾਹੁੰਦਾ ਸੀ, ਉੱਥੇ ਉਹਨੂੰ ਡਰਾਇਆ ਧਮਕਾਇਆ ਗਿਆ। ਇਹ ਥੋੜ੍ਹੋਂ ਕੋਈ ਗੱਲ ਆ ਯਾਰ, ਤੁਸੀਂ ਐਵੇਂ ਕਿਸੇ ਗਰੀਬ ਦਾ ਧੀ ਪੁੱਤ ਕੋਈ ਮਿਹਨਤ ਕਰਕੇ ਉੱਪਰ ਆਇਆ, ਤੁਸੀਂ ਉਹਨੂੰ ਡਰਾਉ ਧਮਕਾਓ। ਉੱਥੋਂ ਨਹੀਂ ਉਹ ਵਿਚਾਰਾ ਗਿਆ ਤੇ ਹੁਣ ਫੇਰ ਉਹਨੂੰ ਪੰਜਾਬ 'ਚ ਤੇ ਤੰਗ ਪਰੇਸ਼ਾਨ ਕੀਤਾ ਜਾਂਦਾ, ਹੋ ਸਕਦਾ ਉੱਧਰ ਫੇਰ ਤੰਗ ਪਰੇਸ਼ਾਨ ਕਰਿਆ ਜਾਂਦਾ। ਐਵੇਂ ਜੇ ਕੋਈ ਮਿਹਨਤ ਕਰਕੇ ਉੱਪਰ ਆਇਆ, ਉਹਨੂੰ ਤੰਗ ਪਰੇਸ਼ਾਨ ਵੀ ਨਾ ਕਰਿਆ ਕਰੋ। ਇਸ ਕਰਕੇ ਮੈਂ ਗੁਲਾਬ ਤੇਰੇ ਨਾਲ ਖੜ੍ਹਾ, ਜਿੱਥੇ ਮਰਜ਼ੀ ਖੜ੍ਹਾ ਲਈਂ, ਜੋ ਮਰਜ਼ੀ ਆ ਤੇਰੇ ਨਾਲ ਖੜ੍ਹਿਆ, ਤੇਰਾ ਭਰਾ ਹੈ, ਜਿੱਥੇ ਆ ਜਾਨ ਆ ਉੱਤੇ ਉਹਦੇ ਲਈ ਤੇਰੇ ਲਈ ਵਾਰ ਦਾਂਗੇ, ਇੰਨੀ ਤੇਰੇ ਨਾਲ ਯਾਰੀ ਆ। ਇਸ ਕਰਕੇ ਮੈਂ ਕਦੇ ਵੀ ਅੱਜ ਤੱਕ ਉਹ ਬੰਦੇ ਨੂੰ ਪੁੱਛ ਲਿਓ, ਕਦੇ ਵੀ ਉਹਨੂੰ ਮੈਂ ਸ਼ੋਅ ਨੂੰ ਕਿਹਾ ਹੋਵੇ, ਕਦੇ ਵੀ ਕਿਸੇ ਵੀ ਗੱਲ ਨੂੰ ਮੈਂ ਤੰਗ ਪਰੇਸ਼ਾਨੀ ਨਹੀਂ ਕਰਦਾ ਵੀ ਯਾਰ ਨਹੀਂ। ਮੈਨੂੰ 20 ਬੰਦੇ ਆਏ ਕਹਿਣਗੇ ਗੁਲਾਬ ਨਾਲ ਗੱਲ ਐ ਮੰਨਦਾ ਜੇ ਕਰ ਆਪਣੀ ਗੱਲ, ਥੋੜ੍ਹਾ ਵੀ ਆਪਾਂ ਕੋਈ ਕਿਸੇ ਚੀਜ਼ 'ਚ ਪ੍ਰੈਸ਼ਰਾਈਜ਼ ਕਰੀਏ, ਕਿਸੇ ਨੂੰ ਤੰਗ ਪਰੇਸ਼ਾਨ ਕਰੀਏ। ਲੋਕਾਂ ਦਾ ਕੰਮ ਆ ਤੰਗ ਪਰੇਸ਼ਾਨ ਕਰਨਾ। ਇਸ ਗੱਲ ਦਾ ਵੀ ਜ਼ਰੂਰ ਥੋੜ੍ਹਾ ਖਿਆਲ ਰੱਖਿਆ ਕਰੋ। ਕਿਸੇ ਬੰਦੇ ਨੂੰ ਐਵੇਂ ਲੱਤਾਂ ਖਿੱਚਣੀਆਂ ਉਹ ਵੀ ਮਾੜੀਆਂ ਨੇ। ਮਿਹਨਤ ਕਰੋ, ਆਪਦੇ ਪੰਜਾਬ ਦੀ ਗੱਲ ਕਰੋ, ਖੁੱਲ੍ਹ ਕੇ ਲੜੋ। ਇੰਨੀ ਤੁਹਾਨੂੰ ਬੇਨਤੀ ਹੈ। ਧੰਨਵਾਦ।